ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਆਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈਗੀ, ਕਿਸੇ ਵੀ ਬੱਚੇ ਨੇ ਇਹ ਵੀਡੀਓ ਸਕਿੱਪ ਨਹੀਂ ਕਰਨੀ ਹੈਗੀ। ਦੇਖੋ ਰਾਜੇ, ਮੈਂ ਤੁਹਾਨੂੰ ਪਤਾ ਕਿ ਤੁਹਾਡੇ ਵਾਸਤੇ ਮੈਂ ਸਪੈਸ਼ਲ ਤਿਆਰੀ ਕਰਵਾ ਰਿਹਾ ਆਪਣੇ Punjab and Haryana High Court peon ਦੀ, ਤਾਂ ਮੈਨੂੰ ਜ਼ਰੂਰੀ ਹੁੰਦਾ ਰਾਜੇ ਸਮੇਂ-ਸਮੇਂ 'ਤੇ ਤੁਹਾਨੂੰ ਅਪਡੇਟ ਦੇਣੀ। ਮੈਨੂੰ ਕੱਲ੍ਹ ਵੀ ਇਹ ਚੀਜ਼ ਵਾਸਤੇ ਚਾਰ ਤੋਂ ਪੰਜ ਬੱਚਿਆਂ ਦੇ ਫੋਨ ਆਏ ਸੀ, ਅੱਜ ਸੁਬਾਹ ਵੀ ਦੋ ਤੋਂ ਤਿੰਨ ਬੱਚਿਆਂ ਦੇ ਫੋਨ ਆਏ ਇਹ ਚੀਜ਼ ਨੂੰ ਲੈ ਕੇ, ਤਾਂ ਕਰਕੇ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ। ਸਾਰੇ ਬੱਚਿਆਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਰਾਜੇ, ਜੇ ਕੋਈ ਕੈਂਡੀਡੇਟ ਤਿਆਰੀ ਕਰਨਾ ਚਾਹੁੰਦਾ, ਦੇਖੋ ਹੁਣ ਬੱਚੇ ਕਹਿਣਗੇ ਜੀ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਤਿਆਰੀ ਕਰ ਸਕਦੇ ਹਾਂ, ਪੰਜ ਦਿਨਾਂ ਦੇ ਵਿੱਚ ਤਿਆਰੀ ਕਰ ਸਕਦੇ ਹਾਂ, ਤਾਂ ਦੇਖੋ ਰਾਜੇ, ਮੈਂ ਤੁਹਾਨੂੰ ਪੰਦਰਾਂ ਸੌ ਐਮ ਸੀ ਕਿਊ ਕਰਵਾਇਆ ਹੋਇਆ ਹੈਗਾ। ਕਿੰਨਾ ਦੇ ਜਿੰਨਾ ਬੱਚਾ ਕੋਲ ਟਾਈਮ ਘੱਟ ਹੈ, ਤੁਸੀਂ ਪੰਦਰਾਂ ਸੌ ਐਮ ਸੀ ਕਿਊ ਹੀ ਚੰਗੀ ਤਰ੍ਹਾਂ ਕਰ ਲਓ, ਪਲੱਸ ਦੋ ਹਜ਼ਾਰ ਚੌਵੀ ਦੇ ਇੰਪੋਰਟੈਂਟ ਕਰੰਟ ਅਫੇਅਰ, ਜਿੰਨਾ ਬੱਚਿਆਂ ਦਾ ਪੇਪਰ ਪਹਿਲਾਂ ਗਾ, ਠੀਕ ਹੈ, ਇਹੀ ਚੀਜ਼ ਕਰ ਲਓ। ਇਹ ਨਾ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਰਾਜੇ। ਪੰਦਰਾਂ ਸੌ ਐਮ ਸੀ ਕਿਊ ਕੋਈ ਇਕੱਲੇ ਇਹ ਨਹੀਂ ਹੈਗੇ ਕਿ ਇੱਕ ਸਬਜੈਕਟ ਦੇ ਹੈ, ਆਲ ਚੀਜ਼ਾਂ ਉਹਦੇ 'ਚ ਕਵਰ ਹੈਗੀਆਂ, ਚਾਹੇ ਉਹ ਐਂਸੀਐਂਟ ਹਿਸਟਰੀ ਹੋਵੇ, ਚਾਹੇ ਮੀਡੀਏਵਲ ਹੋਵੇ, ਚਾਹੇ ਮਾਡਰਨ ਹਿਸਟਰੀ, ਪੋਲਿਟੀ, ਠੀਕ ਹੈ ਜੀ, ਸਟੈਟਿਕ ਜੀ ਕੇ, ਸਾਰਾ ਕੁਛ ਇਹਦੇ ਵਿੱਚ ਕਵਰ ਹੋ ਰਿਹਾ। ਬਾਕੀ ਜਿਹੜੇ ਬੱਚਿਆਂ ਕੋਲ ਟਾਈਮ ਪਿਆ ਉਹ ਸਾਰੀਆਂ ਕਲਾਸਾਂ ਲਾ ਸਕਦੇ ਚ। ਕੰਪਲੀਟ ਕੋਰਸ ਆ ਰਾਜੇ ਤਿੰਨ ਸੌ ਰੁਪਏ ਦੇ ਵਿੱਚ, ਠੀਕ ਹੈ ਜੀ, ਕੰਪਲੀਟ ਕੋਰਸ ਹੈ ਪੰਜਾਬੀ ਤੇ ਇੰਗਲਿਸ਼ ਦੋਨੇ ਲੈਂਗੁਏਜ ਦੇ ਵਿੱਚ। ਆਹ ਐਪ ਡਾਊਨਲੋਡ ਕਰ ਲਿਓ ਰਾਜੇ, ਦੀਪ ਭੁੱਲਰ ਐਜੂਕੇਸ਼ਨ ਦਾ, ਪਲੇ ਸਟੋਰ ਤੋਂ। ਇਹਦੇ 'ਤੇ ਤੁਹਾਨੂੰ ਇਹ ਬੈਚ ਮਿਲ ਜੂਗਾ ਜਿਹਦੇ 'ਚ ਸਾਰੇ ਸਬਜੈਕਟ ਆ, ਬਹੁਤ ਜ਼ਿਆਦਾ ਡਾਟਾ ਰਾਜੇ ਇਹਦੇ 'ਚ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਬੱਚੇ ਨੂੰ ਕੋਈ ਚੀਜ਼ ਨਹੀਂ ਪਤਾ ਲੱਗਦੀ ਰਾਜੇ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਬੱਚੇ ਬਹੁਤ ਕਰ ਲੈਂਦੇ ਕਾਲ, ਇਹ ਘਬਰਾ ਡਰਿਆ ਨਾ ਕਰੋ, ਸੰਗਿਆ ਨਾ ਕਰੋ, ਠੀਕ ਹੈ, ਤੇ ਕਰ ਸਕਦੇ ਹੋ ਕਾਲ, ਠੀਕ ਹੈ ਜੀ। ਜਲਦੀ ਜਲਦੀ ਪਰਚੇਜ ਕਰਕੇ ਤੁਸੀਂ ਇਹਦੀ ਤਿਆਰੀ ਕੰਟੀਨਿਊ ਰੱਖੋ, ਕਿਉਂਕਿ ਰਾਜੇ ਮੈਂ ਬਾਰ-ਬਾਰ ਕਹਿ ਰਿਹਾ, ਇਹ ਭਰਤੀ ਦੁਬਾਰੇ ਨਹੀਂ ਆਉਣੀ, ਜਿਹੜੀ ਭਰਤੀ ਇੱਕ ਵਾਰੀ ਆ ਗਈ ਬਸ ਆ ਗਈ, ਠੀਕ ਹੈ ਜੀ। ਦੇਖੋ ਰਾਜੇ, ਤੁਹਾਡੇ ਕੋਲ ਐਡਮਿਟ ਕਾਰਡ ਆਇਆ ਹੋਣਾ ਇਸ ਤਰ੍ਹਾਂ ਦਾ। ਸਭ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਚੀਜ਼ਾਂ ਦੱਸਣਾਗਾ ਕਿ ਆਹ ਲਿਖਿਆ ਕੀ ਇਹਨਾਂ ਨੇ, ਕੱਲੀ ਕੱਲੀ ਚੀਜ਼ ਤੁਹਾਨੂੰ ਡਿਟੇਲ ਦੇ ਵਿੱਚ ਦੱਸੂਗਾ ਕੀ ਲਿਖਿਆ ਹੋਇਆ ਹੈ ਇਹਨਾਂ ਨੇ। ਇਹਦੇ ਵਿੱਚ ਇਹਨਾਂ ਨੇ ਕਿਹਾ ਹੈਗਾ please affix here your photograph. ਜਿਹੜੀ ਉਹ ਫੋਟੋਗ੍ਰਾਫ ਤੁਸੀਂ ਇੱਥੇ ਅਪਡੇਟ ਕੀਤੀ ਹੈ ਰਾਜੇ, ਉਹੀ ਸੇਮ ਟੂ ਸੇਮ ਤੁਹਾਡੇ ਕੋਲੇ ਫੋਟੋ ਹੋਣੀ ਚਾਹੀਦੀ ਹੈ। ਹੁਣ ਬੱਚੇ ਕਹਿਣਗੇ ਜੀ ਉਹਦੇ ਨਾਲ ਦੀ ਫੋਟੋ ਕਾਪੀ ਨਾ ਹੋਈ ਫਿਰ ਅਸੀਂ ਕੀ ਕਰੀਏ? ਤਾਂ ਰਾਜੇ ਪਹਿਲੀ ਗੱਲ ਤਾਂ ਤੁਹਾਡੇ ਕੋਲ ਉਹਦੇ ਨਾਲ ਦੀ ਫੋਟੋ ਕਾਪੀ ਹੋਣੀ ਚਾਹੀਦੀ ਹੈ। ਜੇ ਨਹੀਂ ਵੀ ਹੈਗੀ, ਬਾਈ ਚਾਂਸ ਜੇ ਨਹੀਂ ਹੈਗੀ, ਤਾਂ ਤੁਹਾਡੀ ਕੋਈ ਗੱਲ ਨਹੀਂ, ਚੱਲ ਜੂਗੀ, ਠੀਕ ਹੈ, ਚੱਲ ਜੂਗਾ, ਕੋਈ ਗੱਲ ਨਹੀਂ, ਹੋਰ ਹੋਵੇ ਨਾਲ ਦੀ ਮਿਲਦੀ ਜੁਲਦੀ ਤਾਂ ਉਹ ਵੀ ਚੱਲ ਜੂ। ਵੈਸੇ ਜੇ ਤੁਹਾਡੀ ਸੇਮ ਟੂ ਸੇਮ ਤਾਂ ਬਹੁਤ ਵਧੀਆ ਗੱਲ ਹੈ, ਉਹਦੇ ਕੀ ਰੀਸ ਨਹੀਂ ਹੈਗੀ, ਠੀਕ ਹੈ ਜੀ। Okay, filling the form and get attested from the gazetted officer ਜਾਂ ਸੈਲਫ ਅਟੈਸਟਡ। ਦੇਖੋ ਜੇ ਤਾਂ ਕਿਸੇ ਬੱਚੇ ਦੀ ਆਹ ਵਾਲੀ ਫੋਟੋ ਧੁੰਦਲੀ ਹੈ ਜਾਂ ਨਹੀਂ ਅਪਲੋਡ ਹੋਈ ਵੀ, ਠੀਕ ਹੈ, ਇੱਥੇ ਕੁਛ ਨਹੀਂ ਸ਼ੋਅ ਹੋ ਰਿਹਾ, ਫਿਰ ਤਾਂ ਤੁਸੀਂ ਇੱਥੇ ਨਾਲ ਆਪਦੀ ਫੋਟੋ ਲਾਉਣੀ ਹੈ ਤੇ ਗਜਟ ਅਫਸਰ ਤੋਂ ਆਹ ਫੋਟੋ ਵੀ ਸਾਈਨ ਕਰਵਾ ਲੈਣੇ ਆ, ਇੱਥੇ ਵੀ ਸਾਈਨ ਕਰਵਾ ਲੈਣੀ ਹੈ। ਪਰ ਜੇਕਰ ਤੁਹਾਡੀ ਆਹ ਫੋਟੋ ਬਿਲਕੁਲ ਸਹੀ ਹੈ ਤੇ ਜਿਹੜੀ ਤੁਸੀਂ ਆਹ ਫੋਟੋ ਲਗਾਓਗੇ ਰਾਜੇ, ਇਹ ਤੁਸੀਂ ਫੋਟੋ ਲਗਾ ਨਾਲ ਲੈ ਜਾਓ ਆਪਦੀ, ਉੱਥੇ ਤੁਹਾਨੂੰ ਗੂੰਦ ਦੇਣਗੇ ਤੇ ਉੱਥੇ ਜਾ ਕੇ ਰਾਜੇ ਤੁਸੀਂ ਉਹਨਾਂ ਦੀ ਜਿਹੜਾ ਤੁਹਾਡਾ ਉਹ ਹੋਊਗਾ, ਜਿਹੜਾ ਤੁਹਾਡਾ ਪੇਪਰ ਲਊਗਾ, ਟੀਚਰ ਕੋਲੇ ਹੋਊਗਾ, ਜਿਹਦੀ ਡਿਊਟੀ ਲੱਗੀ ਹੋਊਗੀ, ਉਹ ਤੁਹਾਡੀ 'ਤੇ ਫੋਟੋ ਲਵਾ ਲੂਗਾ। ਇਹਦੇ ਉੱਪਰ ਫੋਟੋ ਲਵਾਉਣ ਤੋਂ ਬਾਅਦ ਤੁਹਾਡੇ ਤੋਂ ਇੱਥੇ ਆਪਦੇ ਆਪ ਤੁਸੀਂ ਸਾਈਨ ਕਰ ਸਕਦੇ ਹੋ, ਕਿਸੇ ਗਜਟ ਅਫਸਰ ਤੋਂ ਕਰਾਉਣ ਦੀ ਲੋੜ ਨਹੀਂ, ਜੇਕਰ ਤੁਹਾਡੀ ਆਹ ਵਾਲੀ ਫੋਟੋ ਬਿਲਕੁਲ ਕਲੀਅਰ ਹੈਗੀ। ਇਸ ਤੋਂ ਬਾਅਦ ਤੇ ਦੂਜੇ ਪਾਸੇ ਜੇ ਤੁਹਾਡੇ ਸਾਈਨ ਵੀ ਸਹੀ ਹੈਗੇ, ਠੀਕ ਹੈ। ਜੇ ਕਿਸੇ ਬੱਚੇ ਦੇ ਕਈ ਵਾਰੀ ਸਾਈਨ ਫੋਟੋ ਵਾਲੇ ਥਾਂ 'ਤੇ ਅਪਲੋਡ ਹੋ ਗਏ, ਫੋਟੋ ਸਾਈਨ ਵਾਲੀ ਜਗ੍ਹਾ 'ਤੇ ਅਪਲੋਡ ਹੋ ਗਈ, ਤਾਂ ਉਹ ਬੱਚੇ ਨੂੰ ਵੀ ਗਜਟ ਅਫਸਰ ਕੋਲੋਂ ਜਾ ਕੇ ਸਾਈਨ ਕਰਵਾਉਣੇ ਪੈਣਗੇ ਇੱਥੇ ਭਾਈ, ਠੀਕ ਹੈ। ਤੇ ਜਿਹੜੇ ਇੱਥੇ ਤੁਸੀਂ ਸਾਈਨ ਕਰਨੇ ਆ, ਇਹ ਤੁਸੀਂ ਆਪਦੇ ਆਪ ਨਾਲ ਕਰਕੇ ਭੇਜੋ, ਜਿਹੜਾ ਤੁਹਾਡਾ ਉਹ ਆਊਗਾ ਬੰਦਾ ਜਾਂ ਜਿਹੜੀ ਟੀਚਰ ਡਿਊਟੀ ਉਹ ਤੁਹਾਡੇ ਤੋਂ ਸਾਈਨ ਕਰਵਾਊਗਾ, ਠੀਕ ਹੈ ਜੀ। ਦੂਸਰੀ ਗੱਲ, ਸਾਰਾ ਕੁਝ ਕਲੀਅਰ ਹੈ। ਟੈਸਟ ਜੇ ਕਿਸੇ ਦੋਨੇ ਜੇ ਕਿਸੇ ਬੱਚੇ ਦੀ ਫੋਟੋ ਵੀ ਸਹੀ ਅਪਡੇਟ ਹੋਈ ਹੈ ਤੇ ਸਾਈਨ ਵੀ ਬਿਲਕੁਲ ਸਹੀ ਅਪਡੇਟ ਹੋਇਆ, ਉਹਨੂੰ ਕਿਸੇ ਵੀ ਗਜਟ ਅਫਸਰ ਤੋਂ ਸਾਈਨ ਕਰਵਾਉਣ ਦੀ ਕੋਈ ਲੋੜ ਨਹੀਂ। ਤੁਸੀਂ ਸੈਲਫ ਆਪਦੀ ਫੋਟੋ ਲਾ ਕੇ ਆਪ ਹੀ ਸਾਈਨ ਕਰ ਲੈਣੇ ਆ, ਉੱਥੇ ਜਾ ਕੇ ਕਰ ਸਕਦੇ ਹੋ ਜਿੱਥੋਂ ਤੁਹਾਡਾ ਪੇਪਰ ਹੋਊਗਾ, ਠੀਕ ਹੈ ਜੀ। ਜੇ ਕਿਸੇ ਦੀ ਇਹਦੇ 'ਚ ਪ੍ਰੋਬਲਮ ਹੈਗੀ ਆ, ਫਿਰ ਤੁਸੀਂ ਆਪਦੀ ਨਾਲ ਫੋਟੋ ਅਟੈਚ ਕਰਕੇ ਫਿਰ ਵੀ ਫਿਰ ਗਜਟ ਅਫਸਰ ਦੇ ਸਾਈਨ ਕਰਾਉਣੇ ਆ, ਫਿਰ ਲੋੜ ਪੈਣੀ ਹੈ, ਠੀਕ ਹੈ ਜੀ। ਦੂਸਰੀ ਗੱਲ, ਇਸ ਤੋਂ ਬਾਅਦ ਤੁਹਾਡੀ ਡੇਟ ਆਫ ਐਗਜ਼ਾਮ the date ਇੱਥੇ ਲਿਖੀ ਵੀ ਹੈ ਕਿ ਕਿੰਨੀ ਤਰੀਕ ਨੂੰ ਤੁਹਾਡੀ ਐਗਜ਼ਾਮ ਹੈ, ਰਿਪੋਰਟਿੰਗ ਟਾਈਮ। ਹੁਣ ਬਹੁਤ ਬੱਚੇ ਕਹਿੰਦੇ ਜੀ ਰਿਪੋਰਟਿੰਗ ਟਾਈਮ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੈ, ਕਦੋਂ ਪੇਪਰ ਹੋ ਰਾਜੇ? ਇਹਨਾਂ ਨੇ ਕੁਛ ਨਹੀਂ ਮੈਂਸ਼ਨ ਕੀਤਾ। ਮੈਂ ਤਾਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ, ਜੇਕਰ ਕਿਸੇ ਵੀ ਬੱਚੇ ਦਾ ਪੇਪਰ ਹੈਗਾ ਤਾਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਗੇਟ ਦੇ ਉੱਪਰ ਹਾਜ਼ਰ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅੱਗੇ ਰਾਜੇ ਤੁਸੀਂ ਦੇਖ ਸਕਦੇ ਹੋ, ਇੱਥੇ ਬੱਚੇ ਦਾ ਸੈਂਟਰ ਨੇਮ ਲਿਖਿਆ ਹੋਇਆ, ਇੱਥੇ ਤੁਹਾਡਾ ਨੀਚੇ ਸੈਂਟਰ ਨੇਮ ਲਿਖਿਆ ਹੋਇਆ ਹੋਊਗਾ ਬਿਲਕੁਲ, ਠੀਕ ਹੈ ਜੀ, ਨੀਚੇ। ਤੇ ਰਾਜੇ ਇੱਥੇ ਤੁਹਾਡੇ ਤੋਂ ਸਾਈਨ ਕਰਵਾਏ ਜਾਣਗੇ, ਤੁਹਾਡੇ ਨਹੀਂ ਸਾਈਨ ਹੋਣਗੇ ਇੱਥੇ, ਇੱਥੇ ਸਿਗਨੇਚਰ ਹੋਣਗੇ ਰਾਜੇ ਜਿਹੜੀ ਦੀ ਤੁਹਾਡੀ ਡਿਊਟੀ ਹੋਊਗੀ, ਠੀਕ ਹੈ ਜੀ, ਜਿਹੜੇ ਦੀ ਡਿਊਟੀ ਹੋਊਗੀ ਉਹਦੇ ਸਾਈਨ ਇੱਥੇ ਹੋਣਗੇ, ਠੀਕ ਹੈ ਜੀ। Certified that candidate is signature are obtain my presence photography signature, ਕੀ ਸਾਰਾ ਕੁਝ ਤੁਹਾਡੀ ਫੋਟੋ ਨਿਗਰਾਨੀ ਦੇ ਹੇਠ ਹੋਇਆ ਤੇ ਉੱਥੇ ਤੁਹਾਡੇ ਸਾਈਨ ਹੋ ਜਾਣਗੇ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਰਾਜੇ ਕੀ ਕੁਝ ਕਰਨਾ ਗਾ? ਬਹੁਤ ਬੱਚੇ ਕਹਿਣਗੇ ਜੀ ਪ੍ਰਿੰਟ ਆਊਟ ਕਿਹੜਾ ਲੈ ਕੇ ਜਾਣਾ ਸੀ, ਨਾਲ ਜਿਹੜਾ ਪ੍ਰਿੰਟਰ ਕਢਾ ਕੇ ਲੈ ਕੇ ਜਾਣਾ ਗਾ ਐਡਮਿਟ ਕਾਰਡ ਦਾ, ਉਹ ਕਿਹੜਾ ਲੈ ਕੇ ਜਾਣਾ? ਤਾਂ ਰਾਜੇ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਲਰ ਪ੍ਰਿੰਟ। ਜਿਹੜਾ ਤੁਸੀਂ ਆਪਦਾ ਐਡਮਿਟ ਕਾਰਡ ਲੈ ਕੇ ਜਾਣਾ ਰਾਜੇ, ਉਹ ਤੁਸੀਂ ਬਲੈਕ ਐਂਡ ਵਾਈਟ ਨਹੀਂ ਲੈ ਕੇ ਜਾਣਾ, ਕਲਰ ਫੋਰਮੈਟ ਦੇ ਵਿੱਚ ਲੈ ਕੇ ਜਾਣਾ ਗਾ। ਬਾਅਦ ਵਿੱਚ ਤੁਹਾਨੂੰ ਉੱਥੇ ਐਂਟਰ ਨਹੀਂ ਕਰਨ ਦੇਣਾ, ਤਾਂ ਕਰਕੇ ਕਹਿਣਾ ਕਿ ਵੀਡੀਓ ਬਹੁਤ ਜ਼ਰੂਰੀ ਹੈ ਇਹ, ਠੀਕ ਹੈ ਜੀ। ਕਲਰ ਲੈ ਕੇ ਜਾਣਾ ਗਾ, ਕਿਸੇ ਵੀ ਬੱਚੇ ਨੇ ਆਪਦਾ ਦੂਜਾ ਬਲੈਕ ਐਂਡ ਵਾਈਟ ਜਿਹਾ ਨਹੀਂ ਲੈ ਕੇ ਜਾਣਾ, ਕਲਰ ਪ੍ਰਿੰਟ ਆਊਟ ਕਢਾ ਕੇ ਲੈ ਕੇ ਜਾਇਓ ਆਪਦਾ ਐਡਮਿਟ ਕਾਰਡ ਦਾ, ਠੀਕ ਹੈ ਜੀ। ਤੇ ਜੇ ਤੁਹਾਡੀ ਆਹ ਦੇਖੋ ਲਿਖਿਆ ਹੋਇਆ ਕਿ ਕੋਈ ਸਾਈਜ਼ ਫੋਟੋਗ੍ਰਾਫੀ ਹੈ ਤਾਂ ਤਾਂ ਤੁਸੀਂ ਸੈਲਫ ਅਟੈਸਟਡ ਕਰਵਾਉਣਾ, ਨਹੀਂ ਤੁਹਾਨੂੰ ਲੋੜ ਨਹੀਂ ਹੈਗੀ, ਠੀਕ ਹੈ ਜੀ, ਕਰਾਉਣ ਦੀ। ਆਪਦਾ ਐਡਮਿਟ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ, ਠੀਕ ਹੈ ਜੀ। ਪਰ ਜਦੋਂ ਤੁਸੀਂ ਐਂਟਰ ਕਰੋਗੇ, ਨਾਲ ਤੁਹਾਡੇ ਕੋਲੇ ਰਾਜੇ ਘੱਟੋ ਘੱਟ ਦੋ I D proof ਜ਼ਰੂਰ ਲੈ ਕੇ ਜਾਇਓ, ਆਧਾਰ ਕਾਰਡ ਪਲੱਸ ਆਪਦਾ ਪੈਨ ਕਾਰਡ, ਡਰਾਈਵਿੰਗ ਲਾਇਸੈਂਸ ਕੋਈ ਵੀ ਹੋਵੇ, ਇਹਨਾਂ ਦੇ ਵਿੱਚੋਂ ਜ਼ਰੂਰ ਨਾਲ ਘੱਟੋ ਘੱਟ ਦੋ ਤੁਹਾਡੇ ਕੋਲ I D proof ਜ਼ਰੂਰ ਹੋਣੇ ਚਾਹੀਦੇ ਆ, ਠੀਕ ਹੈ ਜੀ। ਫੋਟੋ ਕਾਪੀ ਦੀ ਕੋਈ ਲੋੜ ਨਹੀਂ ਹੁੰਦੀ ਉਹਨਾਂ ਦੀ, ਉਹ ਇਕੱਲਾ ਤੁਹਾਨੂੰ ਐਂਟਰੀ ਵਾਸਤੇ ਹੁੰਦਾ ਗਾ, ਠੀਕ ਹੈ ਜੀ। ਆਹ ਲਿਖਿਆ ਹੋਇਆ ਸਾਰਾ ਕੁਛ।
ਠੀਕ ਹੈ ਜੀ। ਆ ਰਹੀ ਜੇ ਤੁਹਾਡੀ ਪਾਰਟੀਕੂਲਰ ਫੋਟੋ ਸਿਗਨੇਚਰ ਦੇ ਵਿੱਚ ਉਹ ਐਗਜ਼ਾਮੀਨੇਸ਼ਨ, ਠੀਕ ਹੈ, ਤਾਂ will not allowed appear the examination। ਜੇਕਰ ਤੁਹਾਡੀ ਕੋਈ ਇਨ ਕੇਸ ਆਫ ਦਾ ਜੇ ਤੁਹਾਡੀ ਕੋਈ ਪਾਈ ਜਾਂਦੀ, ਮਿਸਮੈਚ ਪਾਇਆ ਜਾਂਦਾ ਕਿ ਫੋਟੋ ਕਿਸੇ ਹੋਰ ਦੀ ਹੈ, ਤੁਹਾਡੇ ਤੇ ਸ਼ੱਕ ਪਾਇਆ ਜਾਂਦਾ, ਤਾਂ ਭਾਈ ਤੁਹਾਨੂੰ ਫਿਰ ਐਂਟਰ ਨਹੀਂ ਹੋਣ ਦੇਣਾ ਉਹਨਾਂ ਨੇ ਅੰਦਰ। ਠੀਕ ਹੈ ਜੀ, ਇਹ ਚੀਜ਼ ਦਾ ਧਿਆਨ ਰੱਖਿਓ। ਠੀਕ ਹੈ ਜੀ, ਪ੍ਰੂਫ ਬਾਰੇ ਤੁਹਾਨੂੰ ਦੱਸਤਾ। ਤੇ ਹਾਂ, ਆਹ ਕਹਿੰਦੇ ਦਸਵੀਂ ਦਾ ਸਰਟੀਫਿਕੇਟ ਕੋਈ ਵੈਲਿਡ ਨਹੀਂ ਹੋਊਗਾ, ਆਪਦਾ ਆਧਾਰ ਕਾਰਡ ਲੈ ਕੇ ਜਾਣਾ ਭਾਈ ਤੁਸੀਂ। ਠੀਕ ਹੈ ਜੀ। Soft copy of the photo identity card proof, ਹਾਂ, ਫੋਟੋ ਕਾਪੀ ਲਈ ਜਾਇਓ ਰਾਜੇ ਨੇ ਲਿਖਤਾ। ਠੀਕ ਹੈ, ਐਂ ਕਿ ਹੈਗਾ ਕਿ ਫੋਟੋ ਕਾਪੀ ਨਹੀਂ ਚੱਲੂਗੀ, ਉਹ ਫੋਟੋ ਕਾਪੀ ਵੀ ਲੈ ਜਾਓ ਨਾਲ, ਪੱਕਾ ਵੀ ਲੈ ਜਾਓ। ਪੱਕਾ ਸਰਟੀਫਿਕੇਟ ਹੀ ਜ਼ਰੂਰੀ ਹੋਊਗਾ। ਆਧਾਰ ਕਾਰਡ ਦੀ ਫੋਟੋ ਕਾਪੀ ਨਹੀਂ ਲੈ ਕੇ ਜਾਣੀ ਕਿ ਤੁਸੀਂ ਫੋਟੋ ਕਾਪੀ ਲੈ ਜਾਓ। ਠੀਕ ਹੈ ਜੀ, ਉਹ ਮੰਨਣਯੋਗ ਨਹੀਂ ਹੋਊਗੀ। ਤੇ candidate should be exam center reporting time mention in admit card. No candidate shall be allowed the enter examination center after reporting time। ਇਹਦਾ ਮਤਲਬ ਇਹ ਹੈ ਕਹਿੰਦੇ ਰਿਪੋਰਟਿੰਗ ਟਾਈਮ ਤੋਂ ਬਾਅਦ, ਠੀਕ ਹੈ ਜੀ, ਰਿਪੋਰਟਿੰਗ ਟਾਈਮ ਆਪਾਂ ਨੂੰ ਸੱਤ ਵਜੇ ਦਾ ਦਿੱਤਾ ਹੋਇਆ। ਇਹਦਾ ਮਤਲਬ ਇਹ ਹੈ ਕਿ ਸੱਤ ਵਜੇ ਤੋਂ ਬਾਅਦ ਆਪਾਂ ਨੂੰ ਰਿਪੋਰਟਿੰਗ ਟਾਈਮ ਤੋਂ ਬਾਅਦ ਇਹਨਾਂ ਨੇ ਅੰਦਰ ਐਂਟਰ ਨਹੀਂ ਹੋਣ ਦੇਣਾ। ਠੀਕ ਹੈ ਜੀ, ਐਂਟਰ ਨਹੀਂ ਹੋਣ ਦੇਣਾ। ਇਸ ਤੋਂ ਬਾਅਦ ਕੈਂਡੀਡੇਟ ਕਹਿੰਦੇ ਆਪਦਾ ਕੜਾ, ਕਿਰਪਾਨ, ਠੀਕ ਹੈ ਜੀ, ਐਗਜ਼ਾਮੀਨੇਸ਼ਨ ਸੈਂਟਰ ਇਹ ਪਹਿਨ ਸਕਦੇ ਆ। ਠੀਕ ਹੈ ਜੀ। ਤੇ warning wearing religious article like ਕੜਾ, ਕਿਰਪਾਨ E T C must report at examination center। ਜਾ ਕੇ ਤੁਸੀਂ ਇੱਕ ਘੰਟਾ ਪਹਿਲਾਂ ਦੱਸ ਦੇਣਾ ਕਿ ਭਾਈ ਸਾਡੇ ਆ ਕੁਛ ਪਹਿਨਿਆ ਵਾ, ਫਿਰ ਤੁਹਾਡਾ ਸਕੈਨ ਹੋ ਜਾਊਗਾ ਉੱਥੋਂ। ਕਈ ਵਾਰੀ ਕੋਈ ਕੈਮਰਾ ਲਗਾ ਕੇ ਲੈ ਜਾਂਦਾ ਵਿੱਚ ਜਾਂ ਕੁਛ ਵੀ, ਉਹ ਚੀਜ਼ ਬਾਰੇ ਤੁਹਾਡਾ ਹੋਊਗਾ। ਠੀਕ ਹੈ ਜੀ, ਕਿਉਂਕਿ ਪੇਪਰ ਸਾਡੇ ਬੱਚੇ ਨੇ ਦੂਰ ਦੂਰ ਹੈਗੇ, ਤਾਂ ਦੁਬਾਰੇ ਫੇਰ ਸੁਣ ਲਿਓ। ਇੱਕ ਆਪਦਾ ਐਡਮਿਟ ਕਾਰਡ ਪਲੱਸ ਦੋ ਆਪਦੇ I D proof, ਨਾਲ ਇੱਕ ਉਹੀ ਫੋਟੋ ਜਿਹੜੀ ਤੁਸੀਂ ਉੱਪਰ ਅਪਲੋਡ ਕੀਤੀ ਹੋਈ ਹੈ। ਠੀਕ ਹੈ ਜੀ, ਤੇ ਇਹ ਚੀਜ਼ਾਂ ਜ਼ਰੂਰ ਲੈ ਕੇ ਅੰਦਰ ਜਾਣਗੀਆਂ ਐਂਟਰ ਤੁਸੀਂ। ਠੀਕ ਹੈ ਜੀ, ਆਹ ਦੂਜੀਆਂ ਚੀਜ਼ਾਂ ਦੀ ਕਿਸੇ ਦੀ ਉਹ ਨਹੀਂ ਹੈਗੀ। ਬਾਇਓਮੈਟ੍ਰਿਕ ਤੁਹਾਡਾ ਹੋਊਗਾ ਉੱਥੇ, ਫਿੰਗਰਪ੍ਰਿੰਟ ਸਾਰਾ ਕੁਛ ਤੁਹਾਡਾ ਅਪਡੇਟ ਹੋਊਗਾ। ਠੀਕ ਹੈ ਜੀ, ਤੇ ਬਸ ਇਹ ਚੀਜ਼ ਜਿਹੜੀ ਮੇਨ ਮੇਨ ਤੁਸੀਂ ਸਮਝਣੀ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਜੇ ਕਿਸੇ ਬੱਚੇ ਨੂੰ ਹਜੇ ਵੀ ਕਿਸੇ ਚੀਜ਼ ਤੇ ਪ੍ਰੋਬਲਮ ਲੱਗਦੀ ਤਾਂ ਮੈਨੂੰ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਰਿਪਲਾਈ ਹਰੇਕ ਬੱਚੇ ਨੂੰ ਮਿਲੂਗਾ।